ਲੁਧਿਆਣਾ ਦੇ ਵਿੱਚ ਐਲੂਮੀਨੀਅਮ ਦੇ ਕਾਰੋਬਾਰੀ ਤੋਂ ਚਾਰ ਕਾਰ ਸਵਾਰ ਬਦਮਾਸ਼ਾਂ ਨੇ ਛੇ ਲੱਖ ਰੁਪਏ ਅਤੇ ਇੱਕ ਲੈਪਟਾਪ ਦੀ ਲੁੱਟ ਕੀਤੀ ਹੈ। ਦੱਸ ਦਈਏ ਕਿ ਵਿਅਕਤੀ ਆਪਣੀ ਫੈਕਟਰੀ ਗਿੱਲ ਰੋਡ ਤੋਂ ਵਾਪਸ ਆਪਣੇ ਘਰ ਕਿਚਲੂ ਨਗਰ ਜਾ ਰਿਹਾ ਸੀ, ਉਦੋਂ ਹੀ ਉਸ ਦੇ ਘਰ ਦੇ ਨਜ਼ਦੀਕ ਇੱਕ ਕਾਰ ਰੁਕਦੀ ਹੈ ਤੇ ਕਾਰ ਦੇ ਵਿੱਚ ਦੋ ਵਿਅਕਤੀ ਜੋ ਗੱਡੀ ਤੋਂ ਹੇਠਾਂ ਉਤਰਦੇ ਨੇ ਅਤੇ ਜਿਨ੍ਹਾਂ ਦੇ ਵੱਲੋਂ ਤਾਬੜਤੋੜ ਬੇਸਬਾਲ ਦੇ ਡੰਡੇ ਉਸ ਦੀ ਕਾਰ ਤੇ ਵਰਾ ਦਿੱਤੇ ਜਾਂਦੇ ਹਨ। ਬਦਮਾਸ਼ਾਂ ਨੇ ਉਸ ਦੇ ਹੱਥ ਦੇ ਵਿੱਚ ਫੜਿਆ ਹੋਇਆ ਬੈਗ, ਜਿਸ ਦੇ ਵਿੱਚ ਛੇ ਲੱਖ ਰੁਪਏ ਦੀ ਨਕਦੀ ਅਤੇ ਇੱਕ ਲੈਪਟਾਪ ਸੀ, ਉਹ ਲੈ ਕੇ ਫਰਾਰ ਹੋ ਗਏ। ਹਮਲਾ ਕਰਨ ਵਾਲੇ ਬਦਮਾਸ਼ਾਂ ਨੇ ਆਪਣੇ ਚਿਹਰੇ ਢੱਕੇ ਹੋਏ ਸਨ, ਪਰ ਪੁਲਿਸ ਨੇ ਹਾਲੇ ਤੱਕ ਕਿਸੇ ਵੀ ਢੱਕੇ ਹੋਏ ਚਿਹਰੇ ਹਮਲਾਵਰ ਦੀ ਪੁਸ਼ਟੀ ਨਹੀਂ ਕੀਤੀ ਹੈ ਅਤੇ ਘਰ ਦੇ ਬਾਹਰ ਖੂਨ ਦੇ ਨਾਲ ਲਥਪਥ ਕਾਰੋਬਾਰੀ ਦੇ ਜਦੋਂ ਚਿੱਲਾਉਣ ਦੀ ਆਵਾਜ਼ ਪਰਿਵਾਰ ਅਤੇ ਮੁਹੱਲੇ ਦੇ ਲੋਕਾਂ ਨੇ ਸੁਣੀ ਤਾਂ ਲੋਕ ਇਕੱਠੇ ਹੋ ਗਏ ਅਤੇ ਬਦਮਾਸ਼ ਉੱਥੋਂ ਫਰਾਰ ਹੋ ਗਏ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਸੀਸੀਟੀਵੀ ਫੁਟੇਜ ਖੰਗਾਲੀ ਜਾਂਦੀ ਹੈ। ਏਡੀਸੀਪੀ ਸ਼ੁਭਮ ਅਗਰਵਾਲ ਸਮੇਤ ਏਸੀਪੀ ਮਨਦੀਪ ਸਿੰਘ ਅਤੇ ਹੋਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਬੇਸਿਕਲੀ ਜਿਹੜਾ ਅ, ਇੱਕੀ ਤਾਰੀਖ ਨੂੰ ਅ, ਰਾਤ ਕਰੀਬ ਨੌਂ ਵਜੇ ਥਾਣੇ ਪੀਆਈਯੂ ਦੇ ਵਿੱਚ ਇੱਕ ਇਤਲਾਹ ਆਈ ਸੀ ਕਿ ਇੱਕ ਵਿਅਕਤੀ ਜਿਹਦਾ ਕਿ ਨਾਮ ਅ, ਸੌਰਭ ਅਗਰਵਾਲ ਹੈ, ਉਹ ਉਹਨਾਂ ਦੀ ਆਪਣੀ ਗਿੱਲ ਰੋਡ ਦੇ ਉੱਤੇ ਹੈਗੀ ਆ ਅ, ਇਲਾ- ਆਪਣਾ ਹਾਰਡਵੇਅਰ ਦਾ ਕੰਮ ਹੈ। ਉਹ ਉੱਥੋਂ ਅ, ਆਪਣਾ ਜੋ ਵੀ ਹੈ ਸਾਰਾ ਕੰਮ ਖਤਮ ਕਰਕੇ ਆਪਣੇ ਘਰ ਵੱਲ ਆ ਰਹੇ ਸੀ ਤੇ ਜਦੋਂ ਉਹ ਘਰ ਪਹੁੰਚੇ ਤੇ ਉੱਥੇ ਉਹ ਆਪਣੀ ਜਿਹੜੀ ਹੈਗੀ ਆ ਗੱਡੀ 'ਚੋਂ ਸਮਾਨ ਕੱਢ ਰਹੇ ਸੀਗੇ ਤੇ ਉਦੋਂ ਹੀ ਕੁਝ ਜਿਹੜੇ ਨਾਮਾਲੂਮ ਵਿਅਕਤੀ ਉੱਥੇ ਗੱਡੀ 'ਚ ਆਏ ਤੇ ਅ, ਉਹਨਾਂ ਨੂੰ ਉਹਨਾਂ ਤੋਂ ਉਹਨਾਂ ਨੇ ਜਿਹੜਾ ਉਹਨਾਂ ਦਾ ਸਾਮਾਨ ਸੀਗਾ ਉਹ ਖੋਹ ਕਰ ਲਿਆ ਤੇ ਜਿਹੜਾ ਸੀਗਾ ਉਹਨਾਂ ਨੂੰ ਅ, ਸੱਟਾਂ ਵੀ ਮਾਰੀਆਂ ਹੈਗੀਆਂ।
ਜੀ ਜੀ
ਤੇ ਫਿਲਹਾਲ ਅ, ਉਹਨਾਂ ਨੂੰ ਅ, ਜਦੋਂ ਵੀ ਸਾਨੂੰ ਇਤਲਾਹ ਆਈ ਤਾਂ ਨਾਲ ਜਿਹੜੀ ਸਾਡੀ ਟੀਮ ਸੀਗੀ, S H O P I U, A C P Mandeep ji, S H O division number five, ਜਿਹੜੇ ਔਰ ਵੀ ਜਿਹੜੀ ਬਾਕੀ ਵੱਖ-ਵੱਖ ਪੁਲਿਸ ਦੀ ਟੀਮਾਂ ਸੀਗੀ, ਉਹ ਇਸ ਤੇ ਆਪਣੇ ਸੀ ਆਈ ਏ ਵਾਲੇ ਸਾਰੇ ਇਸ ਜਿਹੜੇ ਇਸ ਤੇ ਲੱਗ ਗਏ ਤਫਤੀਸ਼ ਦੇ ਵਿੱਚ। ਤੇ ਸਭ ਤੋਂ ਪਹਿਲਾਂ ਸਾਡਾ ਜਿਹੜਾ ਸੀਗਾ ਕਿ ਜਿਹੜਾ ਸਾਡਾ ਵਿਕਟਿਮ ਹੈ ਉਹਨੂੰ ਪ੍ਰੋਪਰ ਮੈਡੀਕਲ ਕੇਅਰ ਮੁਹੱਈਆ ਹੋ ਜਾਏ ਤੇ ਉਹ ਜਿਹੜੇ ਸੌਰਭ ਅਗਰਵਾਲ ਹੈ, ਹੀ ਇਜ਼ ਉਹ ਜਿਹੜੇ ਬਿਲਕੁਲ ਆਊਟ ਆਫ ਡੇਂਜਰ ਹੈ ਤੇ ਜੋ ਵੀ ਪ੍ਰੋਪਰ ਮੈਡੀਕਲ ਟਰੀਟਮੈਂਟ ਉਹਨਾਂ ਦਾ ਸੀਗਾ ਉਹ ਉਹਨਾਂ ਦਾ ਹੋ ਗਿਆ।
ਜੀ
ਤੇ ਸਾਡੀ ਟੀਮ ਹੈ ਫਿਲਹਾਲ ਜਿਹੜੀ ਹੈਗੀ ਆ, ਇੱਥੇ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ, ਮੌਕੇ ਤੇ ਮੌਕਾ ਮੁਲਾਹਿਜ਼ਾ ਕੀਤਾ ਜਾ ਰਿਹਾ ਹੈ ਤੇ ਆਲੇ ਦੁਆਲੇ ਦੇ ਸਾਰੇ ਹੀ ਕੈਮਰੇ, ਸਾਰੇ ਹੀ ਜਿਹੜਾ ਹੈਗਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇਨਪੁਟ ਨਾਲ ਅਸੀਂ ਇਹਨੂੰ ਡੂੰਘਾਈ ਨਾਲ ਪ- ਜਿਹੜੀ ਹੈਗੀ ਆ ਉਹ ਕਰ ਰਹੇ ਹਾਂ, ਆਪਾਂ ਇਹਦੀ ਤਫਤੀਸ਼ ਕਰ ਰਹੇ ਹਾਂ।
ਜੀ। ਸਰ, ਕਿੰਨੇ ਲੋਕ ਸੀ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ? ਹਾਲੇ ਤੱਕ ਕਿੰਨੇ ਕੁ ਨਜ਼ਰ ਆਏ ਆ ਕੈਮਰਿਆਂ 'ਚ?
ਫਿਲਹਾਲ ਜਿਹੜਾ ਮੁਦਈ ਦੇ ਕਹਿਣ ਮੁਤਾਬਿਕ, ਜਿਹੜੀ ਗੱਲ ਮੁਦਈ ਨੇ ਦੱਸੀ ਹੈ ਕਿ ਦੋ ਬੰਦੇ ਉਹਦੇ ਕੋਲ ਆਏ ਸੀਗੇ ਤੇ ਦੋ ਬੰਦੇ ਕਰੀਬ ਜਿਹੜੇ ਸੀਗੇ ਉਹ ਗੱਡੀ 'ਚ ਬੈਠੇ ਸੀ। ਇਹ ਮੁਦਈ ਦੇ ਕਹਿਣ ਮੁਤਾਬਿਕ ਹੈ। ਬਾਕੀ ਜਿਵੇਂ ਵੀ ਗੱਲ ਤਫਤੀਸ਼ ਸਾਹਮਣੇ ਆਉਂਦੀ ਹੈ, ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ, ਕੀ ਨੁਕਸਾਨ ਕੀ ਹੋਇਆ? ਕਿੰਨੇ ਪੈਸੇ ਸੀਗੇ, ਲੈਪਟਾਪ ਸੀਗਾ, ਕੀ ਕੀ ਸੀ?
ਬੇਸਿਕਲੀ ਦੋ ਬੈਗ ਸੀਗੇ, ਇੱਕ ਤਾਂ ਲੈਪਟਾਪ ਸੀਗਾ ਤੇ ਬਾਕੀ ਜਿਹੜਾ ਸੀਗਾ ਮੁੱਦ ਮੁਦਈ ਦੇ ਕਹਿਣ ਮੁਤਾਬਿਕ ਕਰੀਬ ਛੇ ਤੋਂ ਸੱਤ ਲੱਖ ਰੁਪਏ ਸੀਗੇ ਉਹਦੇ ਬੈਗ ਦੇ ਵਿੱਚ।
ਜੀ
ਬਾਕੀ ਉਹਦੇ ਹੋਰ ਆਪਣੇ ਜਿਹੜੇ ਅ, ਜ਼ਰੂਰੀ ਦਸਤਾਵੇਜ਼ ਸੀਗੇ ਆਪਣੇ ਉਹਦੇ 'ਚ ਅ, ਕੰਮ ਦੇ ਆ ਸੀਗਾ ਸਾਰਾ।
ਸਰ, ਕੋਈ ਮਕੋਟੇ ਦੀ ਗੱਲ ਹੋ ਰਹੀ, ਕੋਈ ਮਕੋਟੇ ਪਾਏ ਹੋਏ ਸੀਗੇ ਜਿਨ੍ਹਾਂ ਨੇ ਲੁੱਟ ਕੀਤੀ?
ਇਹਦੇ 'ਚ ਨਾ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇੱਦਾਂ ਦੀ ਕੋਈ ਸਪਸ਼ਟ ਗੱਲ ਸਾਹਮਣੇ ਨਹੀਂ ਆਈ ਹੈ।
ਤੇ ਬਾਕੀ ਜਿਵੇਂ ਵੀ ਆਉਂਦੀ ਹੈ, ਉਹ ਮੀਡੀਆ ਦੇ ਰਾਹੀਂ, ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ।
SMZNEWS ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।